ਸਾਡੇ ਫਿਲਮ ਦੇ ਹੀਰੋਇਨ, ਉਹਨਾਂ ਨੂੰ ਮੁਬਾਰਕਾਂ। ਮੈਂ ਫਿਲਮ ਦੇ ਵਿੱਚ ਹੈ ਨਹੀਂ, ਪਰ ਮੈਂ ਹੈਗਾ ਆ ਕਿਉਂਕਿ ਸਾਡੇ ਭਰਾ ਦੀ ਫਿਲਮ ਆ ਰਹੀ ਹੈ। ਜਿਹੜੀ ਪੰਜਾਬੀ ਹੈ, ਪੰਜਾਬੀਆਂ ਦੀ ਗਿਣਤੀ ਬਈ ਪਹਿਲਾਂ ਹੀ ਬਹੁਤ ਥੋੜ੍ਹੀ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਸਿਰਫ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਆਰਟਿਸਟ ਆ ਨਾ, ਇਹ ਤੁਹਾਡੇ ਹੀ ਬਣਾਏ ਹੁੰਦੇ ਨੇ, ਇਹਨਾਂ ਨੂੰ ਪਿਆਰ ਕਰਿਆ ਕਰੋ। ਬੜੇ ਸੌਫਟ ਹਾਰਟ ਹੁੰਦੇ ਨੇ ਇਹ। ਤੇ ਆਉਣ ਵਾਲਾ ਸਮਾਂ ਐਸਾ ਆਊ ਜਿੱਦਣ ਸਾਡੀ ਵੀ ਮੰਡੀ ਬਹੁਤ ਵੱਡੀ ਹੋ ਜਾਊਗੀ। ਅੱਜ ਸਾਡੀ ਮੰਡੀ ਬਹੁਤ ਛੋਟੀ ਹੈ। ਮੈਂ ਚਾਹੁੰਦਾ ਵੀ ਤੁਸੀਂ ਪੰਜਾਬੀ ਨੂੰ ਇੰਨਾ ਕੁ Support ਕਰੋ, ਜਿਵੇਂ ਆਪਾਂ ਗੱਲ ਕਰਦੇ ਸੀ ਬਾਈ ਹੁਣ ਕਿ ਜਿਹੜੀ ਵੱਡੀ ਲਿਪੀ ਆ ਛੋਟੀਆਂ ਨੂੰ ਖਾ ਜਾਂਦੀ ਹੈ। ਤੇ ਸਾਡੀ ਜੇ ਆਪਾਂ ਹੁਣ ਗਾਣੇ ਤੇ ਫਿਲਮਾਂ ਬੰਦ ਕਰ ਦਈਏ, ਤੁਹਾਨੂੰ ਲੱਗਦਾ ਵੀ ਸਾਡੇ ਜਵਾਕਾਂ ਨੂੰ ਪੰਜਾਬੀ ਆਉਂਦੀ ਰਹਿ ਜਾਊਗੀ? ਸਭ ਤੋਂ ਪਹਿਲਾਂ ਤਾਂ ਜੀ ਮੈਂ ਤੁਹਾਡੇ ਸਾਰਿਆਂ ਦਾ thank you ਕਰਦਾ ਤੇ ਸਾਡਾ ਵੱਡਾ ਭਰਾ ਬਾਈ ਬੱਬੂ ਮਾਨ ਬਾਈ, ਬਹੁਤ ਮੁਬਾਰਕਾਂ ਤੁਹਾਨੂੰ, ਫਿਲਮ ਦੀਆਂ ਬਹੁਤ ਮੁਬਾਰਕਾਂ, ਸਾਡੇ ਫਿਲਮ ਦੇ ਹੀਰੋਇਨ ਉਹਨਾਂ ਨੂੰ ਮੁਬਾਰਕਾਂ। ਮੈਂ ਫਿਲਮ ਦੇ ਵਿੱਚ ਹੈ ਨਹੀਂ, ਪਰ ਮੈਂ ਹੈਗਾ ਆ ਕਿਉਂਕਿ ਸਾਡੇ ਭਰਾ ਦੀ ਫਿਲਮ ਆ ਰਹੀ ਹੈ। ਤੇ ਮੈਂ ਮੁਬਾਰਕਾਂ ਦਿੰਦਾ ਸਾਰੀ ਟੀਮ ਨੂੰ, ਤੁਹਾਡਾ ਧੰਨਵਾਦ ਕਰਦਾ ਇੱਥੇ ਆਉਣ ਦੇ ਲਈ। ਜਿਹੜੀ ਕੁਛ ਗੱਲਾਂ ਮੈਨੂੰ ਵੀਰ ਦੀਆਂ ਬਹੁਤ ਸੋਹਣੀਆਂ ਲੱਗਦੀਆਂ ਨੇ। ਦੇਖੋ, ਜਿਹੜੀ ਪੰਜਾਬੀ ਹੈ, ਪੰਜਾਬੀਆਂ ਦੀ ਗਿਣਤੀ ਬਈ ਪਹਿਲਾਂ ਹੀ ਬਹੁਤ ਥੋੜ੍ਹੀ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਸਿਰਫ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਆਰਟਿਸਟ ਆ ਨਾ, ਇਹ ਤੁਹਾਡੇ ਹੀ ਬਣਾਏ ਹੁੰਦੇ ਨੇ, ਇਹਨਾਂ ਨੂੰ ਪਿਆਰ ਕਰਿਆ ਕਰੋ। ਬੜੇ ਸੌਫਟ ਹਾਰਟ ਹੁੰਦੇ ਨੇ ਇਹ। ਤੇ ਜਿਹੜੀ ਲੈਂਗੁਏਜ ਆ ਸਾਡੀ, ਕਿਉਂਕਿ ਹੁਣ ਦੇਖੋ ਅੱਜ ਦੇ ਸਮੇਂ ਤੇ ਸਾਡੇ ਜਿਹੜੇ ਪੰਜਾਬੀ ਗਾਣੇ ਆ ਉਹ ਹੁਣ ਬਾਲੀਵੁੱਡ ਵਿੱਚ ਵੀ ਰਾਜ ਕਰਨ ਲੱਗ ਗਏ। ਇੱਕ ਤਰੀਕੇ ਨਾਲ 140 ਕਰੋੜ ਦੀ ਆਬਾਦੀ ਦੀ ਟਿਊਸ਼ਨ ਸ਼ੁਰੂ ਹੋ ਗਈ ਆ ਪੰਜਾਬੀ ਦੀ। ਤੇ ਆਉਣ ਵਾਲਾ ਸਮਾਂ ਐਸਾ ਆਊ ਜਿੱਦਣ ਸਾਡੀ ਵੀ ਮੰਡੀ ਬਹੁਤ ਵੱਡੀ ਹੋ ਜਾਊਗੀ। ਅੱਜ ਸਾਡੀ ਮੰਡੀ ਬਹੁਤ ਛੋਟੀ ਹੈ। ਤੁਸੀਂ ਪੱਤਰਕਾਰ ਭਰਾ ਹੋ, ਤੁਸੀਂ ਜੇ ਕਿਤੇ ਥੋੜ੍ਹਾ ਵੀ ਰਿਵਿਊ ਗਲਤ ਪੈ ਜਾਂਦਾ ਹੈ ਤੇ ਸਮਝ ਲਓ ਵੀ ਪ੍ਰੋਡਿਊਸਰ ਦੀ ਢੂਈ ਟੁੱਟ ਜਾਂਦੀ ਹੈ। ਔਰ ਮੈਂ ਹੋ ਸਕਦਾ ਤੁਹਾਨੂੰ ਗੁੱਸਾ ਵੀ ਲੱਗੇ, ਪਰ ਮੈਂ ਆਪ ਦਾ ਸਮਝ ਕੇ ਬੋਲਦਾ ਹੁੰਦਾ। ਮੇਰੀ ਪ੍ਰੋਬਲਮ ਹੈ, ਮੈਂ ਜੋ ਦਿਲ 'ਚ ਹੋਵੇ ਮੈਂ ਕਹਿ ਜਾਂਦਾ ਹੈ। ਮੈਂ ਇਹ ਜੀ ਹਾਂ ਨਹੀਂ ਮੈਂ ਹਾਂ ਚਲੋ ਮੈਂ ਫਿਰ ਤੁਹਾਨੂੰ ਇੱਕ ਹੱਕ ਨਾਲ ਗੱਲ ਕਹਿਣਾ।
ਗੁੱਸਾ ਬਾਈ, ਬਾਈ ਗੁੱਸਾ ਬਕਾਊਆਂ ਨੂੰ ਲੱਗਦਾ, ਸਾਨੂੰ ਨਹੀਂ ਲੱਗਦਾ। ਜਿਹੜੇ ਬਕਾਊ ਆ ਉਹਨਾਂ ਨੂੰ ਲੱਗਦਾ ਬਾਈ, ਕੋਈ ਚੱਕਰ।
ਦੇਖੋ, ਜਿਹੜਾ ਥੀਏਟਰ ਆ ਨਾ ਸਾਡਾ, ਜਦੋਂ ਇਹਦੇ 'ਚ ਆਪਾਂ ਸਿੱਖਿਆ ਦੇਣ ਦੀ ਬਾਹਲੀ ਟਰਾਈ ਕਰਦੇ ਹਾਂ, ਕੋਈ ਮੱਤ ਲੈਂਦਾ ਨਹੀਂ ਬਾਈ।
ਬਿਲਕੁਲ।
ਔਰ ਦੇਖੋ, ਜਦੋਂ ਪੁਸ਼ਪਾ ਰਿਲੀਜ਼ ਹੁੰਦੀ ਹੈ ਜਾਂ KGF release ਹੁੰਦੀ ਹੈ, ਸਭ ਤੋਂ ਵੱਡਾ ਬਿਜ਼ਨਸ ਪੰਜਾਬ 'ਚ ਕਰਕੇ ਜਾਂਦੀਆਂ ਨੇ। ਪਰ ਸਾਡੀਆਂ ਫਿਲਮਾਂ, ਸਾਡੇ ਤੋਂ ਮੈਸੇਜ ਪੁੱਛਿਆ ਜਾਂਦਾ ਵੀ ਤੁਹਾਡੀ ਫਿਲਮ 'ਚ ਮੈਸੇਜ ਕੀ ਆ। ਮੈਂ ਚਾਹੁੰਦਾ ਵੀ ਤੁਸੀਂ ਪੰਜਾਬੀ ਨੂੰ ਇੰਨਾ ਕੁ Support ਕਰੋ, ਜਿਵੇਂ ਆਪਾਂ ਗੱਲ ਕਰਦੇ ਸੀ ਬਾਈ ਹੁਣ ਕਿ ਜਿਹੜੀ ਵੱਡੀ ਲਿਪੀ ਆ ਛੋਟੀਆਂ ਨੂੰ ਖਾ ਜਾਂਦੀ ਹੈ। ਤੇ ਸਾਡੀ ਜੇ ਆਪਾਂ ਹੁਣ ਗਾਣੇ ਤੇ ਫਿਲਮਾਂ ਬੰਦ ਕਰ ਦਈਏ, ਤੁਹਾਨੂੰ ਲੱਗਦਾ ਵੀ ਸਾਡੇ ਜਵਾਕਾਂ ਨੂੰ ਪੰਜਾਬੀ ਆਉਂਦੀ ਰਹਿ ਜਾਊਗੀ? ਸੋ ਇਹ ਬਹੁਤ ਵੱਡਾ ਯੋਗਦਾਨ ਆ ਥੀਏਟਰ ਦਾ। ਆਪਾਂ ਵੀ ਆਪਣੇ ਥੀਏਟਰ ਨੂੰ ਇੰਨਾ ਕੁ Support ਕਰੀਏ। ਸਪੈਸ਼ਲ ਮੈਂ ਮੀਡੀਆ ਤੋਂ ਉਮੀਦ ਕਰਦਾ ਵੀ ਚੰਗਾ ਲਿਖਿਆ ਕਰੋ। ਜਿੰਨਾ ਵੀ ਤੁਸੀਂ ਫਿਲਮ ਨੂੰ Support ਕਰੋਗੇ, ਇਹ ਸਮਝ ਲਓ ਯਾਰ ਵੀ ਤੁਸੀਂ ਲਿਖਣਾ ਹੀ ਚੰਗਾ ਏ। ਕਿਉਂ? ਕਿਉਂਕਿ ਅਸੀਂ ਆਪਦੀ ਲੈਂਗੁਏਜ ਨੂੰ ਸਾਊਥ ਦੇ ਬਰਾਬਰ ਜਾਂ ਬਾਲੀਵੁੱਡ ਦੇ ਬਰਾਬਰ ਖੜ੍ਹਾ ਕਰਨਾ, ਬਸ ਇਹ ਸਹੁੰ ਖਾ ਲਓ, ਮੇਰੀ ਇਹੀ ਅਰਦਾਸ ਹੈ। ਤੇ ਬਾਕੀ ਜਿਹੜੀ ਫਿਲਮ ਆ ਸ਼ੌਕੀ ਸਰਦਾਰ ਆ, ਮੈਂ ਤਾਂ ਆਪ ਸ਼ੌਕੀ ਬੰਦਾ, ਮੈਂ ਪਿੰਡ ਰਹਿੰਦਾ, ਮੈਂ ਵੀ ਬਾਈ ਹੁਣੀ ਗੱਲ ਕਰਦੇ ਸੀਗੇ, ਤੇ ਮੈਂ ਡੈਫੀਨੇਟਲੀ ਦੇਖ ਕੇ ਆਊਂਗਾ। ਜਿਹਦਾ ਪ੍ਰੀਮੀਅਰ ਹੋਇਆ ਤਾਂ ਉੱਥੇ ਜਾਵਾਂਗੇ, ਜੇ ਨਹੀਂ ਰੱਖਿਆ ਤਾਂ ਅਸੀਂ ਫਿਰ ਵੈਸੇ ਦੇਖ ਕੇ ਵੀ ਆਵਾਂਗੇ ਡੈਫੀਨੇਟਲੀ।
ਬਾਈ।